ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੋਈ ਹਾਂ ਔਰ ਸਭ ਨਾਲ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਕੋਲੋਂ ਛੋਟੀ ਜਿਹੀ ਮਾਫੀ ਮੰਗਦੀ ਹਾਂ, ਕਿਉਂਕਿ ਕੱਲ੍ਹ ਦਾ ਵੀਡੀਓ ਮੈਂ ਨਹੀਂ ਬਣਾ ਪਾਈ। ਕੁਛ ਨਾ ਬਣਾਉਣ ਦੀ ਰੀਜ਼ਨ ਕਾਰਨ ਤੁਹਾਨੂੰ ਪਤਾ ਹੀ ਹੋਏਗਾ, ਅੱਜ ਕੱਲ੍ਹ ਥੋੜ੍ਹਾ ਸਮਾਂ ਦੇਖਿਆ ਜਾਵੇ, ਟਾਈਮ ਦੇਖਿਆ ਜਾਵੇ ਤੇ ਕਿਤੇ ਨਾ ਕਿਤੇ ਹਲਕਾ ਜਿਹਾ ਮੁਸ਼ਕਲ ਹੋ ਜਾਂਦਾ, ਜਿਹਦੇ ਨਾਲ ਵੀਡੀਓ ਨੂੰ ਮੈਂ ਅਪਲੋਡ ਨਹੀਂ ਕਰ ਪਾਉਂਦੀ। ਔਰ ਬਾਕੀ ਬਹੁਤ ਸਾਰਾ ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਦੇ ਰਹੇ ਹੋ, ਉਹਦੇ ਲਈ ਸ਼ੁਕਰੀਆ, ਧੰਨਵਾਦ ਤੁਹਾਡਾ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨੀ ਸਪੋਰਟ ਦੇ ਰਹੇ ਹੋ। ਹਾਂਜੀ, ਤੁਸੀਂ ਸਭ ਨੇ ਸੁਣਿਆ ਹੋਵੇਗਾ ਅੱਗ ਦੀ ਤਰ੍ਹਾਂ ਫੈਲ ਰਹੀ ਖਬਰ, ਜਿਹੜਾ ਕਿ ਪੰਜ ਮਹੀਨੇ ਦੀ ਹਜੇ ਸਿਰਫ ਮੈਰਿਜ ਹੋਈ ਸੀ, ਪੰਜ ਮਹੀਨਿਆਂ ਦੇ ਵਿੱਚ ਇੱਕ ਨੇਹਾ ਨਾਮ ਦੀ ਲੜਕੀ ਜਿਹਦੀ ਕਿ ਖਬਰ ਧੂਲਾਂ ਦੀ ਤਰ੍ਹਾਂ ਫੈਲ ਰਹੀ ਹੈ। ਮੈਂ ਤਾਂ ਹੈਰਾਨ ਹੈ, ਪਰੇਸ਼ਾਨ ਹੈ ਕਿ ਦੁਨੀਆਦਾਰੀ, ਲੋਕ ਸਮਾਜ ਕੀ ਬਣ ਰਿਹਾ ਇੱਥੇ ਸਭ ਦਾ। ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ। ਮੈਂ ਫਿਰ ਵੀ ਸ਼ੁਕਰਗੁਜ਼ਾਰ ਉਸ ਮਾਲਕ ਦਾ ਕਰਦੀ, ਉਸ ਘੜੀ ਦਾ ਕਰਦੀ ਹਾਂ ਕਿ ਪਰਮਾਤਮਾ ਨੇ ਸਾਡੇ ਲੇਖ ਕਰਮ ਫਿਰ ਵੀ ਚੰਗੇ ਲਿਖੇ ਹੈ, ਕਿ ਅਸੀਂ ਸੌਆਂ ਨਾਲੋਂ ਵੀ ਫਿਰ ਵੀ ਕਿਤੇ ਨਾ ਕਿਤੇ ਚੰਗੇ ਆ, ਕਿ ਜਿਸ ਨਾਲ ਰੱਬ ਨੇ ਸਾਡੇ ਸਹੁਰਿਆਂ ਦਾ ਪਰਿਵਾਰ ਵੀ ਵਧੀਆ ਰੱਖਿਆ ਤੇ ਪੇਕਿਆਂ ਦਾ ਪਰਿਵਾਰ ਵੱਲੋਂ ਵੀ ਸਾਨੂੰ ਵਧੀਆ ਰੱਖਿਆ। ਤੇ ਤਾਨੇ ਉਸ ਵਿਚਾਰੀਆਂ ਧੀਆਂ ਦੀ ਕਿਸਮਤ ਨੂੰ ਅਸੀਂ ਕੀ ਕਹੀਏ ਕਿ ਜਿਹੜੇ ਕਿ ਮਾਪੇ ਰੀਝਾਂ ਨਾਲ, ਭਲਿਆਂ ਨਾਲ ਤੋਰਦੇ ਨੇ ਤੇ ਉਹ ਧੀਆਂ ਜਾਂਦਿਆਂ ਹੀ ਸਹੁਰੇ ਪਰਿਵਾਰ ਵੱਲੋਂ ਇੰਨੀਆਂ ਤੰਗ ਤੇ ਦੁਖੀ ਹੋ ਜਾਂਦੀਆਂ ਨੇ ਕਿ ਇੱਥੋਂ ਤੱਕ ਨੌਬਤ ਆ ਜਾਂਦੀ ਕਿ ਧੀ ਨੂੰ ਮਰਨਾ ਵੀ ਪੈ ਜਾਂਦਾ ਜਾਂ ਮਾਰ ਦਿੱਤਾ ਜਾਂਦਾ ਹੈ। ਇਹ ਲੋਕ ਸਮਾਜ ਕਦੋਂ ਤੱਕ ਮਤਲਬ ਧੀਆਂ ਦੀ ਇਸ ਤਰ੍ਹਾਂ ਹੀ ਮਤਲਬ ਚੱਲਦਾ ਰਹੇਗਾ? ਧੀਆਂ ਦੇ ਪ੍ਰਤੀ ਕਿੰਨਾ ਕੁ ਜ਼ਿਆਦਾ ਮਤਲਬ ਇਸ ਤਰ੍ਹਾਂ ਧੀਆਂ ਸਹਿੰਦੀਆਂ ਰਹਿਣਗੀਆਂ? ਮੈਨੂੰ ਤਾਂ ਸ਼ਰਮ ਆ ਰਹੀ ਹੈ ਉਸ ਸਹੁਰਿਆਂ ਪਰਿਵਾਰ ਦੇ ਉੱਤੇ, ਇੰਨੀ ਜ਼ਿਆਦਾ ਸ਼ਰਮ ਆ ਰਹੀ ਹੈ ਕਿ ਇੱਕ ਫੌਜੀ ਬੰਦਾ ਹੋ ਕੇ, ਇੱਕ ਮਤਲਬ ਭਰਤੀ ਦੇਸ਼ ਦੀ ਰੱਖਿਆ ਕਰਨ ਦੀ ਬਜਾਏ ਉਸਨੇ ਆਪਣੀ ਔਰਤ ਦਾ ਆਪਣੇ ਹੱਥੀਂ ਹੀ ਕਤਲ ਕਰ ਦਿੱਤਾ। ਮੈਨੂੰ ਤਾਂ ਸ਼ਰਮ ਆ ਰਹੀ ਹੈ ਉਸ ਸਹੁਰੇ ਪਰਿਵਾਰ ਫੈਮਿਲੀ ਵੱਲੋਂ ਕਿ ਬੰਦਾ ਪੁੱਛੇ ਕਿ ਤੁਹਾਡੇ ਘਰ ਦੇ ਵਿੱਚ ਬੈੱਡ ਨਹੀਂ ਲੱਗਾ, ਅਲਮਾਰੀ ਨਹੀਂ ਲੱਗੀ, ਸੋਫੇ ਨਹੀਂ ਲੱਗੇ, ਖਾਣ ਨੂੰ ਰਾਸ਼ਨ ਨਹੀਂ ਹੈਗਾ, ਜਿਹੜਾ ਕਿ ਤੁਸੀਂ ਜਿਹਨੇ ਧੀ ਦੇ ਦਿੱਤੀ ਉਹਨੇ ਸਭ ਕੁਛ ਦੇ ਦਿੱਤਾ, ਜਿਹਨੇ ਧੀ ਦੇ ਦਿੱਤੀ ਆਪਣੇ ਨੈਣ ਅੰਗ ਸਭ ਵੇਚ ਦਿੱਤੇ। ਮੈਨੂੰ ਸ਼ਰਮ ਇੰਨੀ ਮਹਿਸੂਸ ਹੋ ਰਹੀ ਹੈ ਕਿ ਉਸ ਧੀ ਕੋਲੋਂ ਇੰਨੀ ਕੁ ਜ਼ਿਆਦਾ ਮੰਗ ਅਤੇ ਡਿਮਾਂਡ ਕੀਤੀ ਜਾਂਦੀ ਸੀ ਕਿ ਦਿਹਾੜੀ ਦੱਪੇ ਵਾਲਾ ਜਿਹੜਾ ਬੰਦਾ ਵਾ ਉਹ ਗੱਡੀਆਂ ਕਿੱਥੋਂ ਦੇ ਦੇਵੇ, ਦਿਹਾੜੀ ਦੱਪੇ ਵਾਲਾ ਬੰਦਾ ਉਹ ਕਿੱਥੋਂ ਸ਼ੌਂਕ ਪੂਰੇ ਕਰ ਦੇਵੇ, ਜਿਹੜਾ ਰੋਜ਼ ਦੀ ਇੱਕ ਮਿਸਤਰੀ ਦੀ ਦਿਹਾੜੀ ਲਾ ਕੇ ਸੱਤ ਸੌ ਰੁਪਈਆ, ਪੰਜ ਸੌ ਕਮਾ ਕੇ ਘਰ ਨੂੰ ਲੈ ਕੇ ਆਉਂਦਾ ਏ, ਉਸ ਨੂੰ ਪੁੱਛ ਕੇ ਵੇਖੋ ਹੱਡ ਕਿਵੇਂ ਭੰਨੇ ਜਾਂਦੇ ਆ ਅਤੇ ਨੈਣ ਕਿਵੇਂ ਲੱਗਦੇ ਨੇ।
ਉਸ ਔਰਤ ਨੇਹਾ ਕੁਮਾਰੀ ਕੁੜੀ ਜਿਹੜੀ ਲੜਕੀ ਸੀ, ਉਹ ਗੁਰਸਿੱਖੀ ਦੇ ਨਾਲ ਜੁੜੀ ਹੋਈ ਸੀ, ਗੁਰੂ ਗਿਆਨ ਨਾਲ ਜੁੜੀ ਹੋਈ ਸੀ। ਜਦੋਂ ਕਿ ਅਸੀਂ ਰਿਸ਼ਤਾ ਕਰਨ ਲੱਗਦੇ ਹਾਂ, ਵਿਚੋਲੇ ਨੂੰ ਵਿੱਚ ਪਾ ਲੈਂਦੇ ਹਾਂ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਰਿਸ਼ਤਾ ਪਾ ਲੈਂਦੇ ਹਾਂ, ਤੇ ਉਹ ਸੌ ਰਿਸ਼ਤਿਆਂ ਨਾਲੋਂ ਵੱਧ ਰਿਸ਼ਤੇ ਕਹਿੰਦੇ ਵਧੀਆ ਹੋ ਜਾਂਦੇ ਨੇ। ਪਰ ਅੱਜ ਕੱਲ੍ਹ ਵਿਚੋਲੇ ਦੇ ਵਿੱਚ ਪਾ ਕੇ ਵੀ ਰਿਸ਼ਤੇ ਨੂੰ ਧੋਖਾ ਮਿਲ ਜਾਵੇ ਤਾਂ ਇਹ ਤਾਂ ਬਹੁਤ ਹੀ ਮਾੜੀ ਭਾਵੁਕ ਖਬਰ ਹੈਗੀ ਹੈ। ਉਸ ਲੜਕੀ ਨੇ ਗੁਰਮੰਤਰ ਲਿੱਤਾ ਹੋਇਆ ਸੀ, ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹਦੇ ਜਿਹੜੀ ਸਹੁਰਿਆਂ ਦਾ ਪਰਿਵਾਰ ਫੈਮਿਲੀ ਸੀ, ਉਹ ਉਸਨੂੰ ਕਹਿੰਦੇ ਹੁੰਦੇ ਸੀ ਕਿ ਨੌਨ ਵੈਜ ਸਾਡੇ ਲਈ ਬਣਾ, ਸਾਡੇ ਲਈ ਆਂਡੇ ਬਣਾ। ਹੁਣ ਦੇਖੋ ਜੀ, ਇੱਕ ਮੈਂ ਵੀ ਗੁਰਮੰਤਰ ਲੈਣ ਵਾਲੀ ਹਾਂ ਜਾਂ ਤੁਸੀਂ ਲੋਕ ਵੀ ਗੁਰਮੰਤਰ ਲੈਣ ਵਾਲੇ ਹੋ, ਗੁਰਸਿੱਖੀ ਨਾਲ ਜੁੜੇ ਹੋਏ ਹੋ, ਮੈਂ ਗੁਰਧਾਰਮਿਕ ਨਾਲ ਜੁੜੀ ਹੋਈ ਹਾਂ। ਅੱਜ ਮੈਨੂੰ ਕੋਈ ਕਵੇ ਕਿ ਆ ਜੀ ਨੌਨ ਵੈਜ ਨੂੰ ਕੱਟ ਤੇ ਜਾਂ ਅੰਡਿਆਂ ਨੂੰ ਭੰਨ, ਤੇ ਇਹ ਕੰਮ ਕਰਮ ਮੇਰੇ ਕੋਲ ਤੇ ਨਹੀਂ ਹੋਏਗਾ। ਦੁਨੀਆ ਦੇ ਵਿੱਚ ਇਨਸਾਨ ਹਮੇਸ਼ਾ ਉਸ ਚੀਜ਼ ਤੋਂ ਖਾਰ ਖਾਏਗਾ, ਨਫ਼ਰਤ ਕਰੇਗਾ, ਜੋ ਚੀਜ਼ ਉਹਨੇ ਆਪਣੇ ਛੋਟੇ ਹੁੰਦੇ ਤੋਂ ਹੀ ਇਹ ਚੀਜ਼ ਨਾ ਕੀਤੀ ਹੋਵੇ। ਮੈਂ ਇੱਕ ਗੁਰਮੰਤਰ ਲੈਣ ਵਾਲੀ, ਮੈਂ ਨੌਨ ਵੈਜ ਆਂਡੇ ਨੂੰ ਕਿਵੇਂ ਛੂਹ ਲਵਾਂ? ਤੇ ਉਸ ਬੱਚੀ ਦੇ ਨਾਲ ਇੰਨਾ ਜ਼ੁਲਮ ਕੀਤਾ ਜਾਂਦਾ ਸੀ ਕਿ ਉਹਨੂੰ ਮੀਟ ਬਣਾਉਣ ਲਈ ਹਰ ਵਕਤ ਦੀ ਤਰ੍ਹਾਂ ਡਾਂਟਿਆ ਜਾਂਦਾ ਸੀ, ਉਹਨੂੰ ਮਾਰਿਆ ਜਾਂਦਾ ਸੀ। ਇੱਥੋਂ ਤੱਕ ਕਿ ਉਹ ਬੱਚੀ ਨੇ ਇੰਨਾ ਗੁਰਮੰਤਰ ਲਿੱਤਾ ਹੋਇਆ ਸੀ ਕਿ ਉਹਨੇ ਨੱਕ ਤੱਕ ਕੋਕਾ ਵੀ ਨਹੀਂ ਸੀ ਪਾਇਆ, ਤੇ ਜਿਹੜਾ ਕਿ ਉਹਦਾ ਸਹੁਰਾ ਪਰਿਵਾਰ ਉਹਨੂੰ ਦੁਖੀ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਇੰਨਾ ਕੁ ਜ਼ਿਆਦਾ ਜ਼ੁਲਮ ਨਾ ਕੀਤਾ ਕਿ ਉਸ ਬੱਚੀ ਦਾ ਨੱਕ ਵੀ ਵਨਾ ਦਿੱਤਾ। ਉਹ ਵਿਚਾਰੀ ਨੇ ਕਿੰਨਾ ਤੜਪੀ ਹੋਏਗੀ, ਕਿੰਨਾ ਕੋਸੀ ਹੋਏਗੀ ਕਿ ਮੈਂ ਕਿਸ ਘਰ ਦੇ ਵਿੱਚ ਆ ਗਈ। ਸੁਪਨੇ ਤਾਂ ਅਜੇ ਪੰਜ ਮਹੀਨੇ ਦੇ ਵੀ ਨਹੀਂ ਇਨਸਾਨ ਦੇ ਪੂਰੇ ਹੁੰਦੇ। ਧੰਨ ਏ ਉਹ ਕਿ ਜਿਹਨੇ ਮਤਲਬ ਇੰਨਾ ਕਹਿਰ ਕਮਾਇਆ ਆਪਣੀ ਜ਼ਿੰਦਗੀ ਦੇ ਨਾਲ। ਫਿਰ ਉਸ ਲੜਕੀ ਨੂੰ ਸ਼ੁੱਕਰਵਾਰ ਦੀ ਰਾਤ ਉਸ ਦੇ ਆਦਮੀ ਦੇ ਪ੍ਰਤੀ ਜਾਂ ਘਰ ਦੇ ਪ੍ਰਤੀ ਉਸ ਨੂੰ ਮਤਲਬ ਜ਼ਹਿਰ ਦਿੱਤਾ ਗਿਆ, ਤਾਂ ਕਿ ਜਿਹੜੀ ਉਹ ਵਿਚਾਰੀ ਬੱਚੀ ਦੀਆਂ ਪਹਿਲਾਂ ਤਾਂ ਉਹਨਾਂ ਨੇ ਬਾ ਕਾਫੀ ਮਾਰਦੇ ਕੁੱਟਦੇ ਸੀ, ਉਹਨਾਂ ਦੀ ਉਹਦੀਆਂ ਪਸਲੀਆਂ ਵਗੈਰਾ ਭੰਨ ਛੱਡੀਆਂ, ਕਮਰਾਂ ਭੰਨ ਛੱਡੀਆਂ। ਪਤਾ ਨਹੀਂ ਕੀ ਕੁਛ ਖਬਰਾਂ ਦੇ ਵਿੱਚ ਮੈਂ ਸੁਣ ਰਹੀ ਸੀ, ਤਾਂ ਮੇਰਾ ਸੁਣ ਸੁਣ ਕੇ ਸੁਣ ਸੁਣ ਕੇ ਕਿਤੇ ਨਾ ਕਿਤੇ ਮਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋਇਆ ਕਿ ਉਸ ਮਾਲਕ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਹੇ ਮੇਰੇ ਮਾਲਿਕ, ਮੇਰੇ ਸਾਹਿਬ ਜੀ, ਅਸੀਂ ਵੀ ਧੀਆਂ ਜੰਮੀਆਂ ਨੇ, ਅਸੀਂ ਵੀ ਕੁੱਖੋਂ ਕੱਢੀਆਂ ਨੇ, ਅਸੀਂ ਵੀ ਆਪਣੇ ਹੱਥੀਂ ਪਾਲੀਆਂ ਨੇ, ਵੱਡਿਆਂ ਕਰਨਾ ਹੈ। ਜੇ ਕੱਲ੍ਹ ਨੂੰ ਆਹ ਛੋਟੇ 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 ਸਮਾਜ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਧੀਆਂ ਜਿਹੜੀਆਂ ਕਿ ਮਤਲਬ ਕਾਂਡ ਕਰੀ ਜਾ ਰਹੇ ਨੇ ਜਾਂ ਖੁਦ ਹੋਈ ਜਾ ਰਹੇ ਨੇ, ਇਹ ਕੱਲ੍ਹ ਨੂੰ ਸਾਡੀਆਂ ਬੱਚੀਆਂ ਦੇ ਉੱਪਰ ਵੀ ਇਸ ਤਰ੍ਹਾਂ ਦੇ ਅੱਤਿਆਚਾਰ ਹੋਣਗੇ ਤਾਂ ਅਸੀਂ ਤਾਂ ਜਿੰਦੇ ਜੀ ਹੀ ਮਰ ਜਾਵਾਂਗੇ। ਧੰਨ ਨੇ ਉਹਨਾਂ ਦੇ ਮਾਤਾ ਪਿਤਾ ਜਿਨ੍ਹਾਂ ਨੇ ਆਪਣੀ ਧੀ ਨੂੰ ਜੰਮਿਆ, ਪਾਲਿਆ, ਵੱਡਿਆ ਕੀਤਾ, ਇਸ ਲਈ ਕਿ ਕੱਲ੍ਹ ਨੂੰ ਸਾਡੀ ਧੀ ਸਹੁਰਿਆਂ ਘਰ ਜਾ ਕੇ ਰਾਜ ਕਰੇਗੀ, ਪਰ ਇਹ ਨਹੀਂ ਸੀ ਪਤਾ ਕਿ ਰਾਜ ਦੀ ਬਜਾਏ ਉਹ ਧੀ ਦੁਖੀ ਹੋ ਜਾਏਗੀ।
ਉਸ ਤੋਂ ਬਾਅਦ ਜਦੋਂ ਸ਼ੁੱਕਰਵਾਰ ਦੀ ਰਾਤ ਉਸਨੇ ਆਪਣਾ ਜ਼ਹਿਰ ਉਸਨੂੰ ਖਵਾਇਆ ਦਿੱਤਾ ਗਿਆ ਜਾਂ ਜ਼ਹਿਰ ਖਾ ਲਿੱਤਾ, ਤੇ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਪੇਕੇ ਫੈਮਿਲੀ ਨੂੰ ਦੱਸਣਾ ਵੀ। ਜਦੋਂ ਸ਼ੁੱਕਰ ਦੀ ਰਾਤ ਬੀਤੀ, ਸ਼ਨੀ ਦੀ ਰਾਤ ਬੀਤੀ, ਐਤਵਾਰ ਦੇ ਦਿਨ ਉਸ ਨੂੰ ਦੱਸ ਰਹੇ ਉਹਨਾਂ ਨੂੰ ਕਿ ਮਤਲਬ ਤੁਹਾਡੀ ਬੱਚੀ ਨੇ ਜ਼ਹਿਰ ਖਾ ਲਿੱਤਾ। ਇੱਕ ਪਿਤਾ ਕਹਿ ਰਿਹਾ ਕਿ ਜਿਸ ਬੱਚੀ ਨੇ ਕਦੀ ਆਪਣੇ ਗੁਰੂ ਤੋਂ, ਪਾਠ ਤੋਂ ਇਲਾਵਾ ਕੁਝ ਚੀਜ਼ ਕਦੀ ਸੋਚੀ ਵੀ ਨਹੀਂ, ਉਹ ਆਪਣੇ ਆਪ ਜ਼ਹਿਰ ਕਿਵੇਂ ਖਾ ਸਕਦੀ ਹੈ? ਸਹੁਰਿਆਂ ਪਰਿਵਾਰ ਵੱਲੋਂ ਉਹਨੂੰ ਇੰਨਾ ਤੰਗ ਕਰਦੇ ਸੀ, ਇੰਨਾ ਤੰਗ ਕਰਦੇ ਸੀ ਕਿ ਮਤਲਬ ਜਿਹੜਾ ਜ਼ਹਿਰ ਵੀ ਆ, ਉਹ ਵੀ ਸਹੁਰਿਆਂ ਪਰਿਵਾਰ ਵੱਲੋਂ ਧੱਕੇ ਨਾਲ ਉਸਨੂੰ ਖਵਾਇਆ ਗਿਆ। ਦੇਖੋ ਜੀ, ਮੈਂ ਕਿੰਨੀ ਵੀ ਕਿਉਂ ਨਾ ਪਰੇਸ਼ਾਨ ਹੋਵਾਂ, ਮੈਂ ਕਿੰਨੀ ਵੀ ਕਿਉਂ ਨਾ ਦੁਖੀ ਹੋਵਾਂ, ਮੈਂ ਆਪਣੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਟਾਈਮ ਵੀ ਕੱਢੇ ਨੇ ਜਿਸ ਟਾਈਮ ਦੇ ਵਿੱਚ ਸ਼ਾਇਦ ਕੋਈ ਵੀ ਨਹੀਂ ਸੀ ਮੇਰੇ ਨਾਲ, ਫਿਰ ਵੀ ਮੈਂ ਆਪਣੇ ਆਪ ਦਾ ਸਾਹਮਣਾ ਇਕੱਲੀ ਨੇ ਕੀਤਾ। ਮੈਂ ਇੰਨੀ ਹਿੰਮਤ ਦਿਖਾਈ, ਮੇਰੇ ਤਾਂ ਕਦੀ ਇਸ ਚੀਜ਼ ਵੱਲ ਧਿਆਨ ਨਹੀਂ ਗਿਆ ਕਿ ਮੈਂ ਆਪਣੀ ਜਾਨ ਖੁਦ ਲੈ ਲਵਾਂ, ਤੇ ਉਹ ਬੱਚੀ ਆਪਣੀ ਜਾਨ ਨੂੰ ਕਿਵੇਂ ਲੈ ਲਏਗੀ? ਧੱਕੇ ਨਾਲ ਉਸਦੇ ਅੰਦਰ ਜ਼ਹਿਰ ਪਾਇਆ ਗਿਆ ਔਰ ਉਸ ਬੱਚੀ ਦੇ ਜਿਹੜੇ ਪ੍ਰਾਣ ਐਤਵਾਰ ਦੇ ਦਿਨ ਨਿਕਲ ਗਏ। ਉਸ ਤੋਂ ਬਾਅਦ ਉਸ ਦੀ ਜਦੋਂ ਫੈਮਿਲੀ ਨੂੰ ਪਤਾ ਲੱਗਾ ਤੇ ਉਹਦੇ ਸਹੁਰਿਆਂ ਦੇ ਪਰਿਵਾਰ ਵੱਲੋਂ ਕੋਈ ਵੀ ਉਹਦਾ ਜ਼ਰੂਰੀ ਨਹੀਂ ਸਮਝਿਆ ਨਾ। ਮੈਨੂੰ ਸ਼ਰਮ ਆਉਂਦੀ ਹੈ ਬਹੁਤ ਜ਼ਿਆਦਾ ਕਿ ਲੋਕਾਂ ਦੇ ਅੰਦਰ ਮਾਂ ਦੀ ਮਮਤਾ ਤੇ ਚਲੋ ਛੱਡੋ, ਦਰਦ, ਦੁੱਖ, ਕਿਸੇ ਦੀ ਤਕਲੀਫ ਉਹ ਐਂਡ ਹੀ ਹੋ ਚੁੱਕੀ ਹੋਈ ਹੈ, ਉਹ ਖਤਮ ਹੀ ਹੋ ਚੁੱਕੀ ਹੈ। ਸੋਚਿਆ ਸੀ ਕਿ ਇੱਥੇ ਇਨਸਾਨ ਕਿਤੇ ਨਾ ਕਿਤੇ ਰੱਬ ਤੋਂ ਡਰਦਾ ਹੈ, ਪਰ ਇੱਥੇ ਅੱਜ ਕੱਲ੍ਹ ਲੋਕ ਰੱਬ ਤੋਂ ਵੀ ਡਰਨਾ ਬੰਦ ਹੋ ਗਏ ਨੇ। ਇੰਨਾ ਕੁ ਜ਼ਿਆਦਾ ਕਲਯੁੱਗ ਦਾ ਪਹਿਰ ਆ ਚੁੱਕਿਆ, ਇੰਨਾ ਕੁ ਜ਼ਿਆਦਾ ਕਲਯੁੱਗ ਦਾ ਪਹਿਰ ਆ ਚੁੱਕਿਆ, ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕੀ ਕਰਦੇ ਪਏ ਹਾਂ, ਚੰਗੇ ਕਰਮ ਕਰ ਰਹੇ ਹਾਂ ਕਿ ਮਾੜੇ ਕਰਮ ਕਰ ਰਹੇ ਹਾਂ। ਬਲਦੀ ਕੜਾਹੀ ਤੇਲ ਦੀ ਹੋਵੇ ਤੇ ਜਿੰਦੇ ਜੀ ਮੱਛੀ ਨੂੰ ਕੜਾਹੀ ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਵਿਚਾਰੀ ਤੜਪਦੀ ਹੈ, ਅੱਗ ਦੀ ਤਰ੍ਹਾਂ ਤੜਪਦੀ ਹੈ ਕਿ ਉਹਨੂੰ ਦੇਖੋ ਜੀ, ਤੁਸੀਂ ਦੂਰ ਕੀ ਜਾਣਾ, ਆਹ ਹਲਕਾ ਜਿਹਾ ਮੇਰੇ ਤੁਸੀਂ ਨਿਸ਼ਾਨ ਦੇਖ ਰਹੇ ਹੋਵੋਗੇ। ਪਰਸੋਂ ਦੀ ਰਾਤ ਮੈਂ ਇੱਕ ਨਾਰਮਲ ਚਿਲਾ ਬਣਾ ਰਹੀ ਸੀ ਤੇ ਜਦੋਂ ਚਿਲੇ ਨੂੰ ਪਲਟਿਆ ਤੇ ਇਹ ਦੇਖੋ, ਮੇਰੇ ਨਿਸ਼ਾਨ ਹਜੇ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਇਹ ਜਲਨ ਦੇ ਨਿਸ਼ਾਨ ਹੈ। ਮੇਰੇ ਜਿੰਦੇ ਜੀ ਮੈਨੂੰ ਇੰਨੀ ਜਲਨ ਹੋਈ ਹੈ ਤੇ ਉਹ ਧੰਨ ਹੈ ਮਛਲੀ ਜਿਸ ਨੂੰ ਬਲਦੀ ਤੇਲ ਦੇ ਵਿੱਚ ਪਾ ਦਿੰਦੇ ਨੇ, ਉਹ ਵਿਚਾਰੀ ਤੜਪਦੀ ਹੈ, ਬਹੁਤ ਤੜਪਦੀ ਹੈ, ਬਹੁਤ ਤੜਪਦੀ ਹੈ। ਤੇ ਇਹੋ ਜਿਹੇ ਇਨਸਾਨ ਜੋ ਮਛਲੀ ਨੂੰ ਤੜਪ ਤੜਪ ਕੇ, ਤੜਪ ਤੜਪ ਕੇ ਖਾਂਦੇ ਆ ਨਾ, ਇੱਕ ਦਿਨ ਰੱਬ ਨੇ ਵੀ ਉੱਦਾਂ ਹੀ ਉਹਨਾਂ ਇਨਸਾਨਾਂ ਨੂੰ ਵੀ ਤੜਪਾਉਣਾ। ਕਹਿੰਦੇ ਨੇ ਕਿ ਜਿਹੜਾ ਇਨਸਾਨ ਤੁਹਾਨੂੰ ਪਰੇਸ਼ਾਨ ਤੇ ਦੁਖੀ ਕਰਦਾ ਹੈ ਨਾ, ਉਹ ਕਿਤੇ ਨਾ ਕਿਤੇ ਰੱਬ ਦੇ ਲੇਖਾਂ ਦੇ ਵਿੱਚ ਲਿਖਿਆ ਹੀ ਜਾਂਦਾ ਹੈ। ਤੇ ਜੇ ਤੁਹਾਡੀ ਕਿਸਮਤ ਚੰਗੀ ਹੋਏਗੀ ਨਾ, ਤੇ ਉਸ ਦੇ ਇਨਸਾਨ ਨੂੰ ਹੀ ਤੁਸੀਂ ਆਪ ਹੀ ਦੇਖੋਗੇ ਤੜਪਦਾ ਹੋਇਆ, ਜਿਵੇਂ ਉਹਨੇ ਤੁਹਾਨੂੰ ਤੜਪਾਇਆ।
ਬਾਕੀ ਮੇਰਾ ਮਨ ਬਹੁਤ ਭਾਵੁਕ ਹੈ, ਬਹੁਤ ਜ਼ਿਆਦਾ, ਜਿਸ ਤਰ੍ਹਾਂ ਮੇਰੇ ਕੋਲ ਜਵਾਬ ਨਹੀਂ ਹੈਗੇ। ਸਿਰਫ ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗੀ ਕਿ ਸੋਚ ਕੇ ਸਮਝ ਕੇ ਹਰ ਜਗ੍ਹਾ ਤੇ, ਚਾਹੇ ਸੌਖੇ ਹੋਣ ਪਰਿਵਾਰ, ਚਾਹੇ ਔਖਾ ਹੋਵੇ ਪਰਿਵਾਰ, ਚਾਹੇ ਮਾੜਾ ਹੋਵੇ, ਚਾਹੇ ਚੰਗਾ ਹੋਵੇ, ਜਿਹੋ ਜਿਹਾ ਵੀ ਹੋਵੇ, ਆਪਣੀ ਧੀ ਦੀ ਪਰਖ ਇੰਨੀ ਕਰ ਲਵੋ, ਧੀ ਦੇਣ ਤੋਂ ਪਹਿਲਾਂ ਇੰਨੀ ਕਰ ਲਵੋ ਕਿ ਇਹ ਨੌਬਤਾਂ ਨਾ ਆਉਣ, ਇਹ ਮੌਕੇ ਵੀ ਨਾ ਆਉਣ ਕਿ ਕਦੀ ਆਪਣੀ ਸਾਡੀ ਧੀ ਦੁਖੀ ਹੋ ਸਕੇ ਜਾਂ ਤੰਗ ਹੋ ਸਕੇ, ਜਾਂ ਸਹੁਰਿਆਂ ਪਰਿਵਾਰ ਵੱਲੋਂ ਉਹਨੂੰ ਇੰਨੀਆਂ ਡਿਮਾਂਡਾਂ ਕੀਤੀਆਂ ਜਾਣ ਕਿ ਉਹ ਵਿਚਾਰੀ ਮਜਬੂਰ ਹੋ ਜਾਵੇ ਹਰ ਇੱਕ ਚੀਜ਼ ਦੇਣ ਤੋਂ। ਕੋਸ਼ਿਸ਼ ਕਰੋ ਕਿ ਆਪਣੀਆਂ ਜਿੰਨਾ ਹੋ ਸਕੇ ਆਪਣੇ ਧੀਆਂ ਦੀ ਸੇਫਟੀ ਅੱਜ ਕੱਲ੍ਹ ਮਾਂ ਪਿਓ ਦੇ ਹੱਥ ਵਿੱਚ ਹੀ ਹੈ, ਸਿਰਫ ਮਾਂ ਪਿਓ ਦੇ ਹੱਥ ਵਿੱਚ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਸਪੋਰਟ, ਪਿਆਰ ਇਸ ਤਰ੍ਹਾਂ ਹੀ ਮੈਨੂੰ ਦਿੰਦੇ ਰਹਿਣਾ ਔਰ ਹਰ ਇੱਕ ਨਵੀਂ ਵੀਡੀਓਜ਼ ਲੈ ਕੇ ਮੈਂ ਤੁਹਾਡੇ ਨਾਲ ਇੱਦਾਂ ਹੀ ਗੱਲਬਾਤ ਕਰਦੀ ਰਵਾਂਗੀ। ਆਪਣੇ ਆਪਣੇ ਘਰ ਤੁਸੀਂ ਸਾਰੇ ਤੰਦਰੁਸਤ ਰਹੋ, ਵਧੀਆ ਰਹੋ, ਖੁਸ਼ ਰਹੋ। ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਤੁਹਾਡੀ ਫੈਮਿਲੀ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੈ ਸ਼੍ਰੀ ਰਾਮ।